ਅਗਰਵਾਲ ਸਮਾਜ ਦੇ ਅਹੁਦੇਦਾਰ, ਨੇਤਾਗਣ, ਔਰ ਜਿਸ ਤਰ੍ਹਾਂ ਪਹਿਲਾਂ ਬੋਲਿਆ ਗਿਆ ਕਿ ਅਗਰਵਾਲ ਸਮਾਜ ਬਾਹਠ ਪਰਸੈਂਟ, ਬਾਹਠ ਪਰਸੈਂਟ ਕੰਟਰੀ ਦਾ ਜਿਹੜਾ ਦਾਨ ਦੇ ਵਿੱਚ ਦਿੰਦੇ ਆ, ਸੋ ਇਹ ਸਭ ਤੋਂ ਵੱਡਾ ਦਾਨ ਇਹੀ ਹੈ ਜੇ ਆਪਾਂ ਕਿਸੇ ਦੀ ਜ਼ਰੂਰਤ ਵੇਲੇ ਉਹਦੇ ਕੰਮ ਆ ਸਕੀਏ। ਵੈਸੇ ਮੈਂ ਮੇਰਾ ਨਾਮ ਬੁਲਾਰਿਆਂ ਦੀ ਲਿਸਟ 'ਚ ਹੈ ਨਹੀਂ। Arvind Kejriwal ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਇੱਕ ਆਪਰੇਸ਼ਨ ਹੋਇਆ ਹੋਇਆ ਹੈ ਰੀਸੈਂਟਲੀ ਤੇ ਡਾਕਟਰਾਂ ਨੇ ਉਹਨਾਂ ਨੂੰ ਬੋਲਣ ਤੋਂ ਮਨਾ ਕੀਤਾ ਹੋਇਆ। ਹਾਲਾਂਕਿ ਟਰੈਵਲ ਤੋਂ ਵੀ ਮਨਾ ਕੀਤਾ ਸੀ, ਪਰ ਉਹ ਕਹਿੰਦੇ ਇਸ ਫੰਕਸ਼ਨ ਨੂੰ ਮੈਂ ਜ਼ਰੂਰ ਅਟੈਂਡ ਕਰੂੰਗਾ, ਕਿਉਂਕਿ ਪਹਿਲਾਂ ਆਲਰੇਡੀ ਅਨਾਉਂਸਮੈਂਟ ਹੋ ਗਈ ਸੀ, ਬਾਬੂ ਰਾਮ ਜੀ ਹੋਰੀ ਸਾਰੇ। ਸੋ ਮੈਂ ਨਾ ਤਾਂ ਮੈਂ ਇੱਥੋਂ ਕੁਝ ਰਾਜਨੀਤਿਕ ਬੋਲਣਾ ਹੈ, ਕਿਉਂਕਿ ਮੈਂ ਫਿਰ ਵੀ ਇੱਕ ਸੱਚਾਈ ਜਿਹੜੀ ਸਾਡੇ ਸਮਾਜ ਨੂੰ ਅੱਜ ਖਾ ਰਹੀ ਹੈ, ਸਾਡੇ ਨੌਜਵਾਨ ਵਰਗ ਨੂੰ ਖਾਸ ਤੌਰ ਤੇ, ਕੁਝ ਬੇਰੁਜ਼ਗਾਰੀ ਦੀ ਦਲਦਲ ਚਲੇ ਗਏ, ਜਿਹੜੇ ਬਚੇ ਉਹਨਾਂ ਨੂੰ ਸਾਡੇ ਸੱਤਾਧਾਰੀਆਂ ਨੇ ਚਿੱਟੇ ਤੇ ਲਾਤਾ, ਨਸ਼ਿਆਂ ਨਾਲ ਘਰਾਂ ਦੇ ਵਿੱਚ ਸੱਥਰ ਵਿਛ ਗਏ। ਪਤਾ ਹੀ ਨਹੀਂ ਕਿੰਨੀਆਂ ਰੰਗਲੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਕਿੰਨੀਆਂ ਭੈਣਾਂ ਦੀਆਂ ਚੁੰਨੀਆਂ ਜਿਹੜੀਆਂ ਨੇ ਉਹਨਾਂ ਦਾ ਰੰਗ ਬਦਲ ਗਏ। ਪਰ ਦੁੱਖ ਦੀ ਗੱਲ ਇਹ ਹੈ ਕਿ ਘਰਾਂ ਦੇ ਘਰ ਖਾਲੀ ਹੋ ਗਏ, ਪਰ ਮੰਨਦੇ ਨਹੀਂ ਕਿ ਸਾਡੇ ਅਸੀਂ ਸਾਡਾ ਪੰਜਾਬ ਕਿਸੇ ਬਿਮਾਰੀ ਤੋਂ ਪੀੜਤ ਹੈ। ਡਾਕਟਰ ਕੋਲੇ ਜਾਂਦੇ ਹਾਂ ਤਾਂ ਆਪਾਂ ਜੇ ਨਾ ਹੀ ਮੰਨੀਏ ਤਾਂ ਇਲਾਜ ਨਹੀਂ ਸ਼ੁਰੂ ਹੋ ਸਕਦਾ। ਸਾਨੂੰ ਪਹਿਲਾਂ ਐਡਮਿਟ ਕਰਨਾ ਪਊਗਾ ਕਿ ਹਾਂ, ਇਹ ਬਿਮਾਰੀ ਹੈਗੀ ਹੈ ਔਰ ਇਹਨੂੰ ਅਸੀਂ ਠੀਕ ਕਰਨਾ ਹੈ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਸ਼ਹੀਦਾਂ ਦੀ, ਗੁਰੂਆਂ ਦੀ, ਪੀਰਾਂ ਦੀ ਧਰਤੀ ਹੈ। ਸਾਡੀ ਧਰਤੀ ਬਹੁਤ ਉਪਜਾਊ ਹੈ, ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਦੁਨੀਆ ਦੀ ਕੋਈ ਧਰਤੀ ਇੰਨੀ ਉਪਜਾਊ ਨਹੀਂ ਹੈਗੀ। America, Canada, England, Holland, Belgium, France, Italy, Germany, Australia, New Zealand, ਸਭ ਜਗ੍ਹਾ ਜਾ ਕੇ ਆਏ ਹਾਂ ਅਸੀਂ। ਪੱਚੀ ਤੋਂ ਤੀਹ ਮਣ ਦਾਣੇ ਪੈਦਾ ਕਰਦੀ ਹੈ ਇਹਨਾਂ ਦੀ ਧਰਤੀ। ਛੇ ਛੇ ਮਹੀਨੇ ਬਰਫ਼ ਪਈ ਰਹਿੰਦੀ ਹੈ, ਫਿਰ ਬਰਫ਼ ਪੁਰਦੀ ਹੈ, ਫਿਰ ਕੁਝ ਬੀਜਦੇ ਨੇ ਬਰਾਨੀ ਜੀ ਖੇਤੀ। ਪਰ ਮੇਰੀ ਸਮਝ ਤੋਂ, ਮੇਰੀ ਵਿੱਦਿਆ ਤੋਂ ਬਾਹਰ ਹੈ। ਪੱਚੀ ਤੀਹ ਮਣ ਵਾਲੇ ਮੌਜਾਂ ਕਰੀ ਜਾਂਦੀ ਹੈ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਆ। ਕਿਉਂ? ਕਿਉਂਕਿ ਇਹ ਧਰਤੀ ਦਾ ਕੋਈ ਕਸੂਰ ਨਹੀਂ। ਜਿਹੜੇ ਅਸੀਂ ਅੱਗੇ ਲਾਏ, ਜਿਹੜੇ ਨੂੰ ਲੀਡਰ ਬਣਾ ਲਿਆ, ਉਹ ਮਾੜੇ ਨਿਕਲੇ। ਉਹ ਆਪਣੇ ਨਾਂ ਤੇ ਸੌਦਾ ਕਰ ਜਾਂਦੇ ਨੇ, ਉਹ ਆਪਣੇ ਨਾਂ ਤੇ ਕਮਿਸ਼ਨ ਖਾ ਜਾਂਦੇ ਨੇ। ਸੋ ਮੈਂ ਬਹੁਤਾ ਜ਼ਿਆਦਾ ਰਾਜਨੀਤਿਕ ਨਹੀਂ ਬੋਲਣਾ, ਕਿਸੇ ਦਾ ਨਾਮ ਨਹੀਂ ਲੈਣਾ, ਪਰ ਕਿਉਂਕਿ ਮੈਨੂੰ ਕਿਹਾ ਗਿਆ ਕਵਿਤਾ ਸੁਣਾਉਣ ਲਈ। ਜੀ ਜੀ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਹੈ ਤੇ ਜਿਨ੍ਹਾਂ ਨੇ ਸਾਰੇ ਮੁਲਕ ਤੇ ਰਾਜ ਕੀਤਾ ਔਰ ਉਹਨਾਂ ਸਮਾਜ ਦੇ ਬਹੁਤ ਮੋਹਤਬਾਰ ਬੰਦੇ ਬੈਠੇ ਆ। ਕਿਹਾ ਗਿਆ ਕਿ ਕੋਈ ਕਵਿਤਾ, ਬਾਂਸਲ ਸਾਹਿਬ ਸਾਡੇ ਮਾਲਵੇ ਦੇ ਐਮਐਲਏ ਨੇ ਰਹੇ ਨੇ, ਔਰ ਅਸਲ 'ਚ ਕਵਿਤਾ ਕੀ ਹੈ? ਜਿਹੜੇ ਸਾਡੇ ਲੀਡਰ ਨੇ, ਉਹ ਇਹੋ ਜਿਹੀਆਂ ਗੱਲਾਂ ਕਹਿ ਕੇ ਜਾਂਦੇ ਨੇ ਜਿਹਦਾ ਮਤਲਬ ਹੀ ਨਹੀਂ ਨਿਕਲਦਾ ਕੋਈ। ਸਾਨੂੰ ਹਰ ਰੋਜ਼ ਇਹੋ ਜਿਹੇ ਗੱਪ ਸੁਣਨ ਨੂੰ ਮਿਲ ਰਹੇ ਨੇ। ਹਰ ਰੋਜ਼ ਕੁਛ ਨਾ ਕੁਛ ਕਹਿੰਦੇ, ਆਹ ਕਰ ਦਿਆਂਗੇ। ਕਦੇ ਕਹਿੰਦੇ ਮੰਗਲ ਗ੍ਰਹਿ ਤੇ ਰੈਲੀ ਕਰਾਂਗੇ, ਕਦੇ ਕਹਿੰਦੇ ਪਾਣੀ ਤੇ ਬੱਸਾਂ ਚੱਲਣਗੀਆਂ, ਕਦੇ ਕਹਿੰਦੇ ਪਾਕਿਸਤਾਨ ਨੂੰ ਬਿਜਲੀ ਵੇਚਾਂਗੇ। ਇੱਕ ਕਵਿਤਾ, ਉਹਦੇ ਵਰਗਾ ਭਾਸ਼ਣ ਹੁੰਦਾ ਉਹਨਾਂ ਦਾ। ਕਵਿਤਾ 'ਚ ਵੀ ਕੁਛ ਨਹੀਂ ਹੈਗਾ, ਆਠ ਹੀ ਨੇ ਬਸ ਏਦਾਂ ਹੀ। ਐਦਾਂ ਦੀਆਂ ਜਿਹੜੀਆਂ ਇੰਪੋਸੀਬਲ ਗੱਲਾਂ ਨੇ, ਉਹ ਕਵਿਤਾ 'ਚ ਨੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਲੈ, ਇਹਦਾ ਮਤਲਬ ਤਿੰਨ ਹੀ ਸੁੱਕੀਆਂ ਨੇ ਯਾਰ। ਕੱਲਾ ਸੁੱਕੀਆਂ ਤੇ ਵਗੇ ਨਾ ਦਾ ਪਾ ਕੇ ਹੱਥ ਧਿਆਨ ਹਟਾਤਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਜਿਹੜੀ ਵਗੇ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਬੱਚੇ। ਲੈ, ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਨਾ, ਉਹਨੇ ਦਿੱਤੇ ਤਿੰਨ ਬੱਚੇ, ਦੋ ਲੰਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ, ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਲੈ, ਆਹ ਭਾਸ਼ਣ ਹੁੰਦਾ ਲੱਭ।